ਜਦੋਂ ਪਰਿਪੂਰਨ ਪਰਮਾਤਮਾ ਗਾਉਣ ਦੀ ਕਲਾ ਦਿੰਦਾ ਹੈ ਤਾਂ ਆਵਾਜ਼ ਦੇ ਵਿੱਚ ਆਪ ਉਹ ਸ਼ੁਮਾਰ ਹੁੰਦਾ ਹੈ, ਆਪ ਉਹ ਸ਼ੁਮਾਰ ਹੁੰਦਾ ਹੈ। खुदा दे देता है तुमको वो आवाज़े बुलंद जो रुक नहीं सकती, किसी भी मुकाम तक पहुंच जाती है। ਪਰਮਾ ਪਰਮਾਤਮਾ ਨੂੰ ਪਾਉਣਾ ਇੱਕ ਕਲਾ, ਇੱਕ ਗਾਉਣ ਦੀ ਕਲਾ ਹੈ। ਗਾਉਣ ਦੀ ਕਲਾ ਦੇ ਨਾਲ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ। ਜਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਖਿਆ, ਮਰਦਾਨਿਆਂ ਬਾਣੀ ਆਈ, ਰਬਾਬ ਵਜਾ ਬਾਣੀ ਆਈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਪਰਿਪੂਰਨ ਪਰਮਾਤਮਾ ਦੇ ਗੀਤ ਗਾਇਨ ਕੀਤੇ ਨੇ, ਗਾਇਆ। ਗਾਉਣ ਦੇ ਨਾਲ ਹੀ ਪ੍ਰਾਪਤੀ ਹੋਈ ਹੈ, ਕਿਉਂਕਿ ਜਿਸ ਨੇ ਗਾਇਆ ਉਸ ਨੇ ਕੰਨਾਂ ਦੇ ਨਾਲ ਸੁਣਿਆ ਵੀ ਹੈ। ਜਿਸ ਨੇ ਗਾਇਆ ਨਹੀਂ, ਉਹ ਸੁਣ ਨਹੀਂ ਸਕਦਾ। ਉਹ ਗੱਲ ਵੱਖਰੀ ਹੈ ਕਿ ਕਿਸੇ ਨੂੰ ਗਾਉਣਾ ਨਹੀਂ ਆਉਂਦਾ ਜਾਂ ਸੁਣਨਾ ਨਹੀਂ ਆਉਂਦਾ, ਪਰ ਗਾਉਣ ਦੇ ਨਾਲ ਤੇ ਸੁਣਨ ਦੇ ਨਾਲ ਜ਼ਿਆਦਾ ਬਹੁਤ ਜਲਦ ਪ੍ਰਾਪਤੀ ਹੈ। ਗਾਉਣਾ ਹੀ ਅੰਮ੍ਰਿਤ ਬਣ ਜਾਏ, ਗਾਉਣਾ ਹੀ ਬੰਦਗੀ ਬਣ ਜਾਏ, ਗਾਉਣਾ ਹੀ ਇਬਾਦਤ ਬਣ ਜਾਏ, ਗਾਉਣਾ ਹੀ ਭਗਤੀ ਬਣ ਜਾਏ, ਤਾਂ ਆਵਾਜ਼ ਸੁਰੀਲੀ ਆਪੇ ਹੁੰਦੀ ਜਾਂਦੀ ਹੈ। ਕਿਸੇ ਵੀ ਉਸਤਾਦ ਦੇ ਕੋਲੋਂ ਪੜ੍ਹਨਾ ਵੀ ਨਹੀਂ ਪੈਂਦਾ ਜਦੋਂ ਉਸ ਪਰਮਾਤਮਾ ਦੇ ਗੀਤ ਗਾਇਨ ਕਰਦੇ ਆ। ਕਈਆਂ ਦਾ ਸ਼ੌਂਕ ਵੀ ਹੁੰਦਾ ਗਾਉਣਾ ਵਜਾਉਣਾ, ਕਈਆਂ ਦਾ ਸ਼ੌਂਕ ਹੁੰਦਾ ਕੋਈ ਲਿਖਾਰੀ ਬਣਨਾ, ਸ਼ਾਇਰ ਬਣਨਾ, ਵਿਦਵਾਨ ਬਣਨਾ, ਜਾਂ ਰਾਗੀ ਬਣਨਾ, ਕਥਾਵਾਚਕ ਬਣਨਾ, ਢਾਡੀ ਬਣਨਾ, ਕਵੀਸ਼ਰੀ ਬਣਨਾ। ਕਈ ਗਾਉਣ ਦੀ ਸਤਰ ਤੱਕ ਇਤਨੇ ਦੂਰ ਪਹੁੰਚ ਜਾਂਦੇ ਨੇ, ਉੱਚੀਆਂ ਉੱਚੀਆਂ ਸਟੇਜਾਂ ਦੇ ਉੱਤੇ ਉਹਨਾਂ ਦੇ ਗਾਉਣ ਦੇ ਪ੍ਰੋਗਰਾਮ ਲੱਗਦੇ ਨੇ, ਕਿਉਂਕਿ ਗਾਉਣਾ ਹੀ ਉਹਨਾਂ ਦੀ ਜ਼ਿੰਦਗੀ ਬਣ ਜਾਂਦਾ ਹੈ। ਪਰ ਮੈਂ ਅਰਜ਼ ਕਰਾਂ, ਜਦੋਂ ਗਾਉਣ ਦੀ ਕਲਾ ਪਰਿਪੂਰਨ ਪਰਮਾਤਮਾ ਦਿੰਦਾ ਹੈ ਤਾਂ ਫਿਰ ਉਹ ਕਲਾ ਧੁਰ ਦਰਗਾਹ ਤੋਂ ਆਉਂਦੀ ਹੈ ਤੇ ਆਵਾਜ਼ ਦੇ ਵਿੱਚ ਆਪ ਪਰਿਪੂਰਨ ਪਰਮਾਤਮਾ ਵਿਰਾਜਮਾਨ ਹੁੰਦਾ ਹੈ। ਹੁਣ ਜੋ ਗਾਉਣਾ ਚਾਹੁੰਦੇ ਨੇ, ਜੋ ਚੰਗੀ ਵਿੱਦਿਆ ਲੈਣਾ ਚਾਹੁੰਦੇ ਨੇ ਕਿ ਗਾਉਣ ਦੀ ਕਲਾ ਹਾਸਲ ਹੋ ਸਕੇ, ਜਿਨ੍ਹਾਂ ਦੇ ਕੋਲ ਕੋਈ ਹੀਲਾ ਵਸੀਲਾ ਨਹੀਂ ਗਾਇਕ ਬਣਨ ਦਾ, ਗਾਉਣ ਦਾ, ਰਾਗੀ ਬਣਨ ਦਾ, ਢਾਡੀ ਬਣਨ ਦਾ, ਕਥਾਵਾਚਕ ਬਣਨ ਦਾ, ਕਿਉਂਕਿ ਜ਼ਿਆਦਾਤਰ ਗਾਉਣਾ ਰਾਗੀ ਗਾਉਂਦੇ ਨੇ ਰਾਗਾਂ ਦੇ ਵਿੱਚ, ਗਾਇਕ ਗਾਉਂਦੇ ਨੇ ਰਾਗਾਂ ਦੇ ਵਿੱਚ। ਹੁਣ ਜੋ ਗਾਉਣਾ ਚਾਹੁੰਦੇ ਨੇ, ਰਾਗ ਸਿੱਖਣਾ ਚਾਹੁੰਦੇ ਨੇ, ਕਿ ਚਾਹੁੰਦੇ ਨੇ ਕਿ ਵੀ ਅਸੀਂ ਗਾਇਕੀ ਦੇ ਵਿੱਚ ਇਤਨੀ ਅਗਾਂਹ ਤੱਕ ਜਾਈਏ, ਅਸੀਂ ਉਸ ਪਰਿਪੂਰਨ ਪਰਮਾਤਮਾ ਦੇ ਗੀਤ ਗਾਇਨ ਕਰੀਏ ਤੇ ਸੰਸਾਰ ਨੂੰ ਸਿੱਖਿਆ ਦਈਏ, ਤਾਂ ਤੁਹਾਡੀ ਆਵਾਜ਼ ਇਤਨੀ ਸੁਰੀਲੀ ਹੋ ਜਾਏਗੀ। ਜਦੋਂ ਪਰਿਪੂਰਨ ਪਰਮਾਤਮਾ ਗਾਉਣ ਦੀ ਕਲਾ ਦਿੰਦਾ ਹੈ ਤਾਂ ਆਵਾਜ਼ ਦੇ ਵਿੱਚ ਆਪ ਉਹ ਸ਼ੁਮਾਰ ਹੁੰਦਾ ਹੈ, ਆਪ ਉਹ ਸ਼ੁਮਾਰ ਹੁੰਦਾ ਹੈ। खुदा दे देता है तुमको वो आवाज़े बुलंद जो रुक नहीं सकती, किसी भी मुकाम तक पहुंच जाती है। ਸੋ ਗਾਉਣ ਦੀ ਕਲਾ ਲੈਣ ਲਈ, ਸੁਰੀਲੀ ਆਵਾਜ਼ ਲੈਣ ਦੇ ਲਈ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਤੇਈਵੀਂ ਪੌੜੀ ਦੇ ਵਿੱਚ, ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਜਿਨ ਕਉ ਨਦਰ ਕਰਮ ਹੋਵੈ, ਹਿਰਦੇ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ, ਹਰ ਰੰਗ ਜਪਿਓ ਸਾਰਿੰਗ ਪਾਣੀ, ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸ਼ਰਤ ਰੱਖ ਦਿੱਤੀ ਹੈ, ਬਾਣੀ ਨੂੰ ਗਾਵੋ, ਉਸ ਪਰਿਪੂਰਨ ਖੁਦਾਵੰਦ ਕਰੀਮ ਦੇ ਗੀਤ ਗਾਇਨ ਕਰੋ, ਜਿਸ ਦੇ ਨਾਲ ਤੁਹਾਡੀ ਆਵਾਜ਼ ਸੁਰੀਲੀ ਹੋ ਜਾਏਗੀ, ਇਤਨੀ ਸੁਰੀਲੀ ਹੋ ਜਾਏਗੀ, ਜਦ ਵੀ ਤੁਸੀਂ ਕਿਸੇ ਦੇ ਅੱਗੇ ਆਪਣੇ ਰਾਗ ਦੀ ਪੇਸ਼ਕਾਰੀ ਕਰੋਗੇ ਤਾਂ ਉਹ ਮੋਹਿਤ ਹੋ ਜਾਣਗੇ। ਗਾਉਣ ਦੀ ਕਲਾ ਵੀ ਇੱਕ ਦੂਜੇ ਦੇ ਉੱਤੇ ਮੋਹਿਤ ਕਰਨ ਦੀ ਕਲਾ ਹੈ। ਜਦ ਗਾਉਣਾ ਹੀ ਇਬਾਦਤ ਬਣ ਜਾਏਗਾ, ਬੰਦਗੀ ਬਣ ਜਾਏਗਾ, ਤਾਂ ਜਦ ਵੀ ਤੁਸੀਂ ਗਾਓਗੇ ਤਾਂ ਦੂਸਰੇ ਲੋਕ ਤੁਹਾਡੇ ਵੱਸ 'ਚ ਹੋ ਜਾਣਗੇ। ਇਹ ਕਲਾ ਲੈਣ ਦੇ ਲਈ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ, ਉਸ ਪਰਿਪੂਰਨ ਪਰਮਾਤਮਾ ਦੇ ਗੀਤ ਗਾਇਨ ਕਰੀਏ ਜਿਸ ਦੇ ਨਾਲ ਸਾਨੂੰ ਗਾਉਣ ਦੀ ਕਲਾ ਮਿਲ ਜਾਏ, ਸਾਡੀ ਜ਼ੁਬਾਨ ਦੇ ਉੱਤੇ ਆਪ ਵਿਰਾਜਮਾਨ ਹੋਵੇ ਪਰਿਪੂਰਨ ਪਰਮਾਤਮਾ। ਇਸ ਦਾ ਤਕਰੀਬਨ ਇਕੱਤੀ ਵਾਰ ਜਾਪ ਕਰਨਾ ਹੈ। ਇਕੱਤੀ ਦਿਨਾਂ ਦੇ ਵਿੱਚ ਕਰ ਲਓ ਜਾਂ ਉਸ ਤੋਂ ਵੀ ਪਹਿਲਾਂ ਕਰ ਸਕਦੇ ਹੋ ਤਾਂ ਕਰ ਲਓ। ਇੱਕ ਪਾਠ ਸ੍ਰੀ ਅਨੰਦ ਸਾਹਿਬ ਦਾ ਜ਼ਰੂਰ ਕਰੋ। ਜਦ ਵੀ ਤੁਸੀਂ ਗਾਉਣਾ ਸ਼ੁਰੂ ਕਰਨਾ ਹੈ, ਜਿਤਨੇ ਵੀ ਗਾਇਕ ਨੇ, ਰਾਗੀ ਨੇ, ਤੁਹਾਡੀ ਆਵਾਜ਼ ਹੋਰ ਸੁਰੀਲੀ ਹੋ ਜਾਏਗੀ। ਇਕੱਤੀ ਵਾਰ ਸ੍ਰੀ ਅਨੰਦ ਸਾਹਿਬ ਦਾ ਪਾਠ ਕਰਨਾ ਰੋਜ਼ਾਨਾ, ਰੋਜ਼ਾਨਾ ਨਹੀਂ, ਇਕੱਤੀ ਵਾਰ ਆਨੰਦ ਸਾਹਿਬ ਦਾ ਪਾਠ ਇਕੱਤੀ ਦਿਨਾਂ 'ਚ ਕਰ ਲਓ, ਦਸ ਦਿਨਾਂ 'ਚ ਕਰ ਲਓ। ਇਕੱਤੀ ਵਾਰ ਸ੍ਰੀ ਅਨੰਦ ਸਾਹਿਬ ਦਾ ਪਾਠ ਕਰਨਾ, ਇਹੀ ਇੱਛਾ ਰੱਖ ਕੇ, ਮਹਾਰਾਜ ਮੇਰੀ ਗਾਉਣ ਦੀ ਕਲਾ ਦੇ ਵਿੱਚ ਹੋਰ ਗਾਉਣਾ ਸਿੱਖ ਸਕਾਂ, ਇਬਾਦਤ ਬਣ ਜਾਏ ਗਾਉਣਾ, ਬੰਦਗੀ ਬਣ ਜਾਏ। ਇਹ ਤੁਸੀਂ ਚਾਹੇ ਦਸ ਦਿਨਾਂ 'ਚ ਕਰ ਲਓ, ਪੰਦਰਾਂ ਦਿਨਾਂ 'ਚ ਕਰ ਲਓ, ਇਹ ਤੁਹਾਡੀ ਇੱਛਾ ਹੈ।
ਜਿੰਨੇ ਦਿਨਾਂ 'ਚ ਵੀ ਕਰ ਸਕਦੇ ਹੋ, ਇਕੱਤੀ ਵਾਰ ਕਰਕੇ ਭੋਗ ਪਾ ਦੇਣਾ। ਤੇ ਫਿਰ ਜਦ ਭੋਗ ਪਾਉਣਾ, ਫਿਰ ਅੱਗੋਂ ਇਹ ਨਿਰੰਤਰ ਹੀ ਆਨੰਦ ਸਾਹਿਬ ਦਾ ਜਾਪ ਰੱਖਣਾ, ਜ਼ੁਬਾਨ ਦੇ ਉੱਤੇ ਆਨੰਦ ਸਾਹਿਬ ਦੀ ਬਾਣੀ ਰਵੇ, ਫਿਰ ਇਹ ਤੁਹਾਡੀ ਆਵਾਜ਼ ਸੁਰੀਲੀ ਤੋਂ ਵੀ ਸੁਰੀਲੀ ਹੋ ਜਾਏਗੀ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਤੁਹਾਡਾ ਗਾਉਣਾ ਬੰਦਗੀ ਬਣੇ, ਗਾਉਣਾ ਹੀ ਇਬਾਦਤ ਬਣ ਜਾਏ, ਗਾਉਣਾ ਹੀ ਉਸ ਖੁਦਾਵੰਦ ਕਰੀਮ ਕਰੀਮ ਦੀ ਇਬਾਦਤ ਬਣ ਕੇ ਤੁਹਾਡੀ ਜ਼ੁਬਾਨ ਦੇ ਉੱਤੇ ਖੁਦਾ ਬੈਠੇ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ ਸਾਰੇ।